ਮਨ ਮਾਹੇ।
ਕਹਿ ਨਾਨਕ ਥਿਰ ਨਾ ਰਹੈ
ਜਿਉ ਬਾਲੂ ਕੀ ਭੀਤ।
ਰਾਮ ਗਇਓ ਰਾਵਨ ਗਇਓ
ਨਹੀਂ ਕੋਈ।
ਜੋ ਉਪਜੋ ਸੋ ਬਿਨਸਹਿ, ਅਬ ਓਟ ਹਰ
ਗਜ ਜਿਉ।
ਹੋਆ ਬੰਧਨ ਛੁਟੇ
ਸਭ ਕਿਛ ਹੋਤ ਉਪਾਈ।
ਨਾਨਕ ਸਭ ਕਿਛ ਤੁਮਰੋ, ਨਾਨਕ ਏ ਬਿਪਤ ਮੈਂ ਰਾਮ ਰਹਿਓ।
ਗੁਰ ਗੋਬਿੰਦ।
ਕਹੋ ਨਾਨਕ ਏ ਜਗਤ ਮੈਂ ਗਹਿਓ।
ਸਮ ਨਹੀਂ ਕੋਈ।
ਬਾਵਣੀ ਮਹਲਾ ਪੰਜਵਾਂ। ਥਾਲ ਵਿੱਚ ਤਿੰਨ ਵਸਤੂ ਪਈਓ।
ਸਤ ਸੰਤੋਖ।
ਠਾਕੁਰ ਭਗਤ ਤੇ ਹਰ ਪਾਇਆ, ਹਰ ਭਾਣਾ ਗੁਰ ਭਾਇਆ, ਗੁਰ ਜਾਵੈ ਹਰ ਪ੍ਰਭ ਪਾਸ ਜੀਓ। ਰੱਖੋ ਅਰਦਾਸ ਜੀਓ। ਵੈਦ ਰਾਖੋ ਹਰ ਜਨੇ ਕੇਰੀ, ਹਰ ਦੇਹੋ ਨਾਮ ਨਿਰੰਜਣੋ। ਅੰਤ ਚਲਦਿਆਂ ਹੋਏ ਬੇਲੀ ਜਮਦੂਤ ਕਾਲ ਖੰਜਣੋ। ਸਤਿਗੁਰੂ ਕੀ ਬੇਨਤੀ ਭਾਈਓ, ਮੇਰੇ ਸਿੱਖ ਸੁਣੋ ਪੁੱਤ ਭਾਈਓ, ਮੇਰਾ ਹਰ ਭਾਣਾ ਆਓ ਮੈਂ ਪਾਸ ਜੀਓ। ਹਰ ਭਾਣਾ ਗੁਰ ਭਾਇਆ, ਮੇਰਾ ਹਰ ਪ੍ਰਭ ਕਰੇ ਸਾਬਾਸ ਜੀਓ। ਭਗਤ ਸਤਿਗੁਰ ਪੁਰਖ ਸੋਈ, ਜਿਸ ਹਰ ਪ੍ਰਭ ਭਾਣਾ ਭਾਵੈ। ਆਨੰਦ ਅਨਹਦ ਬਜੇ ਬਾਜੇ, ਹਰ ਆਪ ਗਲ ਮਿਲਾਵੈ। ਤੁਸੀਂ ਪੁੱਤ ਭਾਈ ਪਰਵਾਰ ਮੇਰਾ, ਮਨ ਵੇਖੋ ਕਰਨ ਰਜਾਸ ਜੀਓ। ਧੁਰ ਲਿਖਿਆ ਪਰਵਾਣਾ ਫਿਰੈ ਨਾਹੀ, ਗੁਰ ਜਾਏ ਹਰ ਪ੍ਰਭ ਪਾਸ ਜੀਓ। ਸਤਿਗੁਰ ਭਾਣੈ ਆਪਣੈ ਬੈ ਪਰਵਾਰ ਸਦਾਇਆ, ਮਤ ਮੈਂ ਪਿਛੇ ਕੋ ਰੋਵਸੀ, ਸੋ ਮੈਂ ਮੂਲ ਨ ਪਾਇਆ। ਮਿਤ ਪੈਜੇ ਮਿਤ ਬਿਗਸੈ, ਜਿਸ ਮਿਤ ਕੀ ਪੈਜ ਭਾਵੈ। ਤੁਸੀਂ ਵਿਚਾਰ ਦੇਖੋ ਪੁੱਤ ਭਾਈ, ਹਰ ਸਤਿਗੁਰੂ ਪੈ ਨਾਵੈ। ਸਤਿਗੁਰੂ ਪਰਥਾ ਖੋਂਦੇ ਬੈਰਾਜ ਆਪ ਟਿਕਾਇਆ। ਸਭ ਸਿੱਖ ਬੰਧੁ ਪੁੱਤ ਭਾਈ ਰਾਮਦਾਸ ਪੈਰੀ। ਹਰ ਭਾਇਆ ਸਤਿਗੁਰ ਬੋਲਿਆ, ਹਰ ਮਿਲਿਆ ਪੁਰਖ ਸੁਜਾਨ ਜੀਓ। ਰਾਮਦਾਸ ਸੋਢੀ ਤਿਲਕ ਦੀਆ, ਗੁਰ ਸ਼ਬਦ ਸੱਚ ਨਿਸ਼ਾਨ ਜੀਓ। ਸਤਿਗੁਰ ਪੁਰਖ ਜੇ ਬੋਲਿਆ, ਗੁਰ ਸਿੱਖਾਂ ਮਨ ਲਈ ਰਜਾਏ ਜੀਓ। ਮੋਹਰੀ ਪੁੱਤ ਸਨਮੁਖ ਹੋਇਆ, ਰਾਮਦਾਸੈ ਪੈਰੀ ਪਾਏ ਜੀਓ। ਸਭ ਪਵੈ ਪੈਰੀ ਸਤਿਗੁਰੂ ਕੇਰੀ, ਜਿੱਥੇ ਗੁਰੂ ਆਪ ਰਖਿਆ।
ਕੋਈ ਕਰ ਬਖੀਲੇ ਨਿਵੈ ਨਾਹੀ, ਫਿਰ ਸਤਿਗੁਰ ਆਣ ਨਿਵਾਇਆ। ਹਰ ਗੁਰੈ ਭਾਣਾ ਦੀ ਵਡਿਆਈ, ਤੁਰ ਲਿਖਿਆ ਲੇਖ ਰਜਾਏ ਜੀਓ। ਕਹੈ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀ ਪਾਏ ਜੀਓ। ਹਰ ਗੁਰੈ ਭਾਣਾ ਦੀ ਵਡਿਆਈ, ਤੁਰ ਲਿਖਿਆ ਲੇਖ ਰਜਾਏ ਜੀਓ। ਕਹੈ ਸੁੰਦਰ ਸੁਣੋ ਸੰਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮੁਕੱਦਸ ਗੋਦ ਵਿੱਚ ਬੈਠੀ ਹੋਈ ਸਾਧ ਸੰਗਤ ਜੀਓ, ਆਪਣੀ ਮਨੋਬਿਰਤੀ ਨੂੰ ਇਕਾਗਰ ਕਰਦੇ ਹੋਏ ਵਾਹਿਗੁਰੂ ਸ਼ਬਦ ਦੇ ਨਾਲ ਜੁੜੋ। ਆਪ ਜੀ ਨੇ ਭੋਗ ਦੇ ਸ਼ਲੋਕ ਸਰਵਣ ਕੀਤੇ ਨੇ। ਗੁਰਬਾਣੀ ਦਾ ਫਰਮਾਨ ਹੈ, ਮੈਂ ਪਿੱਛੇ ਕੀਰਤਨ ਕਰਿਓ ਹੋ ਨਿਰਵਾਣ ਜੀਓ। ਕੀਰਤਨ ਅਨਮੋਲ ਹੀਰਾ, ਅਨੰਦ ਗੁਣੀ ਹੀਰਾ। ਦੇ ਮਹਾਂਵਾਕਾਂ ਅਨੁਸਾਰ ਲਗਭਗ ਡੇਢ ਵਜੇ ਤੱਕ ਭਾਈ ਸਾਹਿਬ ਭਾਈ ਸਹਿਜਦੀਪ ਜੀ ਜਲੰਧਰ ਦੇ ਅਨਮੋਲ ਕੀਰਤਨ ਦੁਆਰਾ ਕਿ ਕਿ ਬੜੇ ਸੁਚੱਜੇ ਢੰਗ ਦੇ ਨਾਲ ਆਓ ਬੜੇ ਪਿਆਰ ਸਹਿਜਦੀਪ ਸਿੰਘ ਜੀ ਜਲੰਧਰ ਵਾਲੇ ਕੀਰਤਨ ਸਰਵਣ ਕਰਨ ਦੀ ਕਿਰਪਾਲਤਾ ਕਰੋ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਖਾਲਸਾ, ਵਾਹਿਗੁਰੂ
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ। ਕਾ ਕੀ ਮਾਤ ਪਿਤਾ ਸੁਤ ਬਨਿਤਾ ਕੋ ਭਾਈ, ਧਨ ਧਰਨੀ ਅਰ ਜ਼ਮ। ਦੀਨ ਦਿਆਲ ਸਦਾ ਦੁਖ ਭੰਜਨ, ਤਾਂ ਸਿਉ ਰੁਚ ਨ ਬੜਾਈ।
ਸਮਰੱਥ ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ, ਨਾਨਕ ਦੇ ਕਰ ਹੱਥ।
ਜੈਸੇ ਮਾਧੋ ਰਾਜ। ਜੈਸੇ ਮਾਧੋ ਰਾਜ ਤੂੰ ਤਿਸ ਤੇ
ਪਾਵਲੀ। ਜੈਸੇ ਪਾਤੋ ਰਾਜ, ਤੂੰ ਤਿਸ ਤੇ ਕਰੇ ਕਾਏ ਗਰਬੈ ਬਾਵਲੀ।
ਤੂੰ ਕਾਏ ਗਰਬੈ ਬਾਵਲੀ। ਤੁਝੈ ਸੁਝੰਦਾ ਕਛੁ ਨਹੀਂ, ਤੁਝੈ ਸੁਝੰਦਾ ਕਛੁ ਨਹੀਂ, ਪਹਿਰਾਵਾ ਵੇਖ ਉਪਜਾਏ। ਪਹਿਰਾਵਾ ਵੇਖ ਉਪਜਾਏ, ਗਰਭਵਤੀ ਕਾ ਨਾਹੀ ਭਾਉ, ਗਰਭਵਤੀ ਕਾ ਨਾਹੀ ਭਾਉ, ਤੇਰੀ ਗਰਦਨ ਉਪਰ ਲਵੈ ਤਾਉ, ਤੇਰੀ ਗਰਦਨ ਉਪਰ ਲਵੈ ਤਾਉ, ਤੂੰ ਕਾਇ ਗਰਬੈ ਬਾਵਲੀ, ਤੂੰ ਕਾਇ ਗਰਬੈ ਬਾਵਲੀ। ਜੈਸੇ ਕੁਰੰਕ ਨਹੀਂ ਪਾਇਓ ਭੇਦ, ਤਨ ਸੁਗੰਧ ਢੂੰਡੈ ਪ੍ਰਦੇਸ। ਅਬ ਤਨ ਕਾ ਜੋ ਕਰੇ ਵਿਚਾਰ, ਤਿਸ ਨਹੀਂ ਜਮ ਕੰਕਰ ਕਰੇ ਗੁਹਾਰ। ਪੁੱਤਰ ਕਲਤਰ ਕਾ ਕਰੇ ਅਹੰਕਾਰ, ਪੁੱਤਰ ਕਲਤਰ ਕਾ ਕਰੇ ਠਾਕੁਰ ਲੇਖਾ ਮੰਗਨ ਹਾਰ। ਠਾਕੁਰ ਲੇਖਾ ਮੰਗਨ ਹਾਰ, ਤੇਰੇ ਕਾ ਦੁਖ ਸਹੈ ਜੀਉ।
ਤੇਰੇ ਕਾ ਦੁਖ ਸਹੈ ਜੀਉ।
ਪਾਛੈ ਕਿਸੈ ਪੁਕਾਰ ਪੀਓ ਪੀਓ, ਪਾਛੈ ਕਿਸੈ ਪੁਕਾਰ ਪੀਓ ਪੀਓ, ਤੂੰ ਕਾਹੇ ਗਰਬੈ ਬਾਵਲੀ, ਤੂੰ ਕਾਹੇ ਗਰਬੈ ਬਾਵਲੀ। ਜੈਸੇ ਭਾਦੋ ਰਾਜ, ਜੈਸੇ
ਭਾਦੋ
ਤੂੰ ਤਿਸ ਤੇ ਖਰੀ ਉਤਾਵਲੀ, ਤੂੰ ਤਿਸ ਤੇ ਖਰੀ ਉਤਾਵਲੀ, ਤੂੰ ਕਾਹੇ ਗਰਬੈ ਬਾਵਲੀ, ਤੂੰ ਕਾਹੇ ਗਰਬੈ ਬਾਵਲੀ। ਸਾਧੂ ਕੀ ਜੋ ਲੇਹ ਓਟ, ਸਾਧੂ ਕੀ ਜੋ ਲੇਹ ਓਟ, ਤੇਰੇ ਮਿਟੇ ਪਾਪ ਸਭ ਕੋਟ ਕੋਟ। ਤੇਰੇ ਮਿਟੇ ਪਾਪ ਸਭ ਕੋਟ ਕੋਟ। ਕਹਿ ਰਵਿਦਾਸ ਜੋ ਜਪੈ ਨਾਮ।
ਕਹਿ ਰਵਿਦਾਸ ਜੋ ਜਪੈ ਨਾਮ।
ਤਿਸ ਜਾਤ ਨ ਜਨਮ ਨ ਜੋਨ ਕਾਮ, ਤਿਸ ਜਾਤ ਨ ਜਨਮ ਨ ਜੋਨ ਕਾਮ, ਤੂੰ ਕਾਹੇ ਗਰਬੈ ਬਾਵਲੀ, ਤੂੰ ਕਾਹੇ ਗਰਬੈ ਬਾਵਲੀ। ਜੈਸੇ ਭਾਦੋ ਕੂੰਭ ਰਾਜ, ਜੈਸੇ ਭਾਦੋ ਕੂੰਭ ਰਾਜ, ਤੂੰ ਤਿਸ ਤੇ ਕਰੀ ਉਤਾਵਲੀ। ਤੂੰ ਕਾਹੇ ਗਰਬੈ ਬਾਵਲੀ, ਤੂੰ ਕਾਹੇ ਗਰਬੈ ਬਾਵਲੀ, ਤੂੰ ਕਾਹੇ ਗਰਬੈ, ਤੂੰ ਕਾਹੇ ਗਰਬੈ, ਤੂੰ ਕਾਹੇ ਗਰਬੈ ਬਾਵਲੀ। ਸੁਣ ਬਾਵਰੇ, ਸੁਣ ਬਾਵਰੇ, ਸੁਣ ਬਾਵਰੇ, ਸੁਣ ਬਾਵਰੇ। ਤੂੰ ਕਾਹੇ ਦੇਖ ਪੁਰਾਣਾ, ਤੂੰ ਕਾਹੇ ਦੇਖ ਪੁਰਾਣਾ। ਸੁਣ ਬਾਵਰੇ, ਸੁਣ ਬਾਵਰੇ, ਸੁਣ ਬਾਵਰੇ, ਸੁਣ ਬਾਵਰੇ। ਨੇਹੁ ਕੂੜਾ ਲਾਇਓ ਕੁਸੰਭ ਰਕਾਨਾ, ਨੇਹੁ ਕੂੜਾ ਲਾਇਓ ਕੁਸੰਭ ਰਕਾਨਾ। ਸੁਣ ਬਾਵਰੇ, ਸੁਣ ਬਾਵਰੇ, ਸੁਣ ਬਾਵਰੇ, ਸੁਣ ਬਾਵਰੇ।
ਕੂੜੀ ਦੇਖ ਭੂਲੋ ਆਢ ਲਹਿ ਨਾ ਮੂਲੋ, ਗੋਬਿੰਦ ਨਾਮ ਮਜੀਠਾ, ਗੋਬਿੰਦ ਨਾਮ ਮਜੀਠਾ। ਜੀਵੈ ਲਾਲਾ ਆਖ ਦੁਲਾਲਾ, ਸ਼ਬਦ ਚੀਨ ਗੁਰ ਮੀਠਾ, ਸ਼ਬਦ ਚੀਨ ਗੁਰ ਮੀਠਾ। ਨੇਹੁ ਕੂੜਾ ਲਾਇਓ ਕੁਸਮ ਰਗਾਨਾ, ਨੇਹੁ ਕੂੜਾ ਲਾਇਓ ਕੁਸਮ ਰਗਾਨਾ। ਸੁਣ ਬਾਵਰੇ, ਸੁਣ ਬਾਵਰੇ, ਸੁਣ ਬਾਵਰੇ, ਸੁਣ ਬਾਵਰੇ। ਤੂੰ ਕਾਇ ਦੇਖ ਭੁਲਾਨਾ, ਤੂੰ ਕਾਇ ਦੇਖ ਭੁਲਾਨਾ। ਸੁਣ ਬਾਵਰੇ, ਸੁਣ ਬਾਵਰੇ, ਸੁਣ ਬਾਵਰੇ, ਸੁਣ ਬਾਵਰੇ। ਮਿਥਿਆ ਮੋਹ ਮਗਨ ਥੀ ਰਹਿਆ, ਝੂਠ ਸੰਗ ਲਪਟਾਨਾ, ਝੂਠ ਸੰਗ ਲਪਟਾਨਾ। ਮਿਥਿਆ ਮੋਹ ਮਗਨ ਜੀ ਰਹਿਆ, ਝੂਠ ਸੰਗ ਲਪਟਾਨਾ, ਝੂਠ ਸੰਗ ਲਪਟਾਨਾ। ਨਾਨਕ ਦੀਨ ਸਰਣ ਕਿਰਪਾ ਨਿਧ, ਰਾਖ ਲਾਜ ਭਗਤਾਨਾ, ਰਾਖ ਲਾਜ ਭਗਤਾਨਾ। ਨੇਹੁ ਕੂੜਾ ਲਾਇਓ ਕੁਸਬ ਰੰਗਾਨਾ, ਨੇਹੁ ਕੂੜਾ ਲਾਇਓ ਕੁਸਬ ਰੰਗਾਨਾ। ਸੁਣ ਬਾਵਰੇ, ਸੁਣ ਬਾਵਰੇ, ਸੁਣ ਬਾਵਰੇ, ਸੁਣ ਬਾਵਰੇ। ਤੂੰ ਕਾਇ ਦੇਖ ਫੁਲਾਨਾ, ਤੂੰ ਕਾਇ ਦੇਖ ਫੁਲਾਨਾ। ਸੁਣ ਬਾਵਰੇ, ਸੁਣ ਬਾਵਰੇ, ਸੁਣ ਬਾਵਰੇ, ਸੁਣ ਬਾਵਰੇ, ਸੁਣ ਬਾਵਰੇ, ਸੁਣ ਬਾਵਰੇ, ਸੁਣ ਬਾਵਰੇ। ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ।
ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਜਲ ਕੀ ਭੀਤ ਪਵਨ ਕਾ ਥੰਬਾ, ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੂੰਦ ਕਾ ਗਾਰਾ।
ਰਕਤ ਬੂੰਦ ਕਾ ਗਾਰਾ।
ਹਾਡ ਮਾਸ ਨਾੜੀ ਕੋ ਪਿੰਜਰ ਪਿੰਜਰ, ਪੰਖੀ ਬਸੈ ਵਿਚਾਰਾ, ਪੰਖੀ ਬਸੈ ਵਿਚਾਰਾ। ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਪ੍ਰਾਨੀ ਜੈਸੇ ਤਰਵਰ ਪੰਖ ਬਸੇਰਾ। ਰਾਖੋ ਕੰਧ ਉਸਾਰੋ ਨੀਵਾ, ਰਾਖੋ ਕੰਧ ਉਸਾਰੋ ਨੀਵਾ, ਸਾਢੇ ਤੀਨ ਹਾਥ ਤੇਰੀ ਸੀਮਾ।
ਸਾਢੇ ਤੀਨ ਹਾਥ
ਕੇ ਬਾਲ ਬਾਗ ਸਿਰ ਢੇਰੀ, ਮੰਗੇ ਬਾਲ ਬਾਗ ਸਿਰ। ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ।
ਜਲ ਕੀ ਭੀਤ ਪਵਨ ਕਾ ਖੰਭਾ, ਜਲ ਕੀ ਭੀਤ ਪਵਨ ਕਾ ਖੰਭਾ, ਰਕਤ ਬੂੰਦ ਕਾ ਗਾਰਾ।
ਰਕਤ ਬੂੰਦ ਕਾ ਗਾਰਾ।
ਹੱਡ ਮਾਸ ਨਾੜੀ ਕੋ ਪਿੰਜਰ।